ਹਵਾ ਛੱਡ ਦਿਓ ਯਾਰ, ਗਰਮ ਹੋ ਗਿਆ ਫੋਨ।
ਸਾਡੀ ਜਲਾਲਾਬਾਦ ਦੀ ਸਮੂਹ ਸੰਗਤ, ਬਹੁਤ ਹੀ ਸਤਿਕਾਰਯੋਗ ਸਾਡੇ ਨਗਰ ਕੌਂਸਲ ਦੇ ਪ੍ਰਧਾਨ, ਵਾਈਸ ਪ੍ਰਧਾਨ ਜਰਨੈਲ ਅੰਕਲ, ਬਹੁਤ ਹੀ ਸਤਿਕਾਰਯੋਗ ਸਾਡੇ ਸਾਰੇ ਐਮਸੀ ਸਾਹਿਬਾਨ, ਮੇਰਾ ਛੋਟਾ ਭਰਾ ਅੰਕੁਸ਼ ਔਰ ਸਮੁੱਚੀ ਜਲਾਲਾਬਾਦ ਦੀ ਇਸ ਕੰਮ ਵਾਸਤੇ ਚਾਹੇ ਕਿਸੇ ਨੇ ਤੁਨਕਾ ਤੁਨਕਾ ਕਰਕੇ ਵੀ ਚਾਹੇ ਉਹ ਮੰਗ ਰੱਖੀ, ਚਾਹੇ ਆਵਾਜ਼ ਚੱਕੀ, ਇਹ ਸਭ ਉਸ ਗੁਰੂ ਸਾਹਿਬ ਦੀ ਕਿਰਪਾ ਹੀ ਸਦਕਾ ਅੱਜ ਦਾ ਦਿਨ ਵੀ ਆਇਆ ਹੈ।
ਚੈੱਕ ਕਰ ਲਿਆ ਜੀ।
ਸਭ ਤੋਂ ਪਹਿਲਾਂ ਉਸ ਗੁਰੂ ਸਾਹਿਬ ਦਾ ਨਾਂ ਜਪ ਲਈਏ, ਫਤਿਹ ਦਾ ਜਵਾਬ ਫਤਿਹ ਨਾਲ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ, ਸਲਾਮ ਅਲੈਕੁਮ। ਪਹਿਲੀ ਤਾਂ ਗੱਲ ਇਹ ਹੈ, ਅੱਜ ਇਸ ਗੱਲ ਦੀ ਖੁਸ਼ੀ ਹੈ ਵੀ ਸਾਰੇ ਇਕੱਠੇ ਹੋ ਕੇ ਇਸ ਕੰਮ ਨੂੰ ਨੇਪਰੇ ਚਾੜ੍ਹਿਆ, ਇਹਦੇ ਲਈ ਸਾਰੇ ਸ਼ਹਿਰ ਦਾ ਧੰਨਵਾਦ ਹੈ ਔਰ ਸਾਰੀ ਕਮੇਟੀ ਦਾ, ਚਾਹੇ ਪ੍ਰਧਾਨ ਜੀ ਹੋਣ, ਚੌਧਰੀ ਸਾਹਿਬ, ਚਾਹੇ ਸਾਡੇ ਐਮਸੀ ਸਾਹਿਬਾਨ ਹੋਣ, ਚਾਹੇ ਕਮੇਟੀ ਦੀ ਸਾਰੀ ਟੀਮ ਹੋਵੇ। ਔਰ ਉਦੋਂ ਬਾਅਦ ਧੰਨਵਾਦ ਹੈ ਇਹਨਾਂ ਭਰਾਵਾਂ ਦਾ, ਰਿੰਕੂ ਵੀਰ ਉਹਨਾਂ ਦਾ, ਸਤਨਾਮ ਉਹਨਾਂ ਦਾ, ਸਾਡਾ ਮਨਪ੍ਰੀਤ ਹੋ ਗਿਆ, ਜਤਿੰਦਰ ਵੀਰ ਹੋ ਗਿਆ, ਲੱਕੀ ਵੀਰ ਹੋ ਗਿਆ, ਜਿਨ੍ਹਾਂ ਨੇ ਹਮੇਸ਼ਾ ਇੱਕੋ ਹੀ ਮੰਗ ਮੰਗੀ ਵੀ ਸਾਡੇ ਗੁਰੂ ਸਾਹਿਬ ਦਾ ਇੱਕ ਸਟੈਚੂ ਜ਼ਰੂਰ ਲਾਉਣਾ, ਬੁੱਤ ਜ਼ਰੂਰ ਲਾਉਣਾ, ਤਾਂ ਕਿ ਲੋਕ ਜਦੋਂ ਵੀ ਲੰਘਣ ਉਹਨੂੰ ਨਤਮਸਤਕ ਹੋਣ ਤੇ ਯਾਦ ਰੱਖਣ। ਸੋ ਲੇਟ ਹੋ ਗਏ, ਉਹਦੇ ਵਾਸਤੇ ਮਾਫੀ ਹੈ, ਪਰ ਦੇਰ ਹੋ ਗਈ ਨਾ, ਦੇਰ ਹੈ ਦਰੁਸਤ ਹੈ। ਹੁਣ ਸ਼ਾਇਦ ਗੱਫਾ ਵੀ ਵੱਡਾ ਮਿਲ ਜੂਗਾ ਇਸੇ ਬਹਾਨੇ ਨਾਲ। ਅੱਗੇ ਤੁਹਾਨੂੰ ਪੈਸੇ ਮਿਲਣੇ ਸੀ ਥੋੜੇ, ਹੁਣ ਪ੍ਰਧਾਨ ਜੀ ਨੇ ਕਹਿੰਦੇ ਹੋਰ ਚਾਹੀਦੇ ਹੈ। ਹੁਣ ਤੁਹਾਨੂੰ ਇਹ ਬੇਨਤੀ ਕਰਦਾ ਹੋਰ ਚਾਹੀਦੇ ਤਾਂ ਵੀ ਕਹਿੰਦੇ ਹੋਰ ਵੀ ਦੇ ਦਿਆਂਗੇ ਕੋਈ ਨਹੀਂ। ਕਿਉਂ ਸੀ ਸਾਹਿਬ? ਕਿਉਂਕਿ ਘੱਟੋ ਘੱਟ ਜਦੋਂ ਇੱਥੋਂ ਕੋਈ ਲੰਘੂਗਾ ਤਾਂ ਘੱਟੋ ਘੱਟ ਉਸ ਮਹਾਨ ਸ਼ਹੀਦ ਨੂੰ, ਉਸ ਗੁਰੂ ਸਾਹਿਬ ਨੂੰ ਜਿਹਨੇ ਸਾਰੀ ਦੁਨੀਆ ਨੂੰ ਇਕੱਠੇ ਕਰਕੇ ਰੱਖਿਆ। ਤੇ ਸਭ ਤੋਂ ਵੱਡੀ ਗੱਲ, ਜਿਹੜਾ ਉਹ ਸਮਾਂ ਸੀ ਉਦੋਂ ਕਤਲੇਆਮ ਬੜੇ ਹੁੰਦੇ ਸੀ, ਪਰ ਮਹਾਰਾਜਾ ਰਣਜੀਤ ਸਿੰਘ ਰਾਜ ਇੱਕ ਵੀ ਫਾਂਸੀ ਨਹੀਂ ਹੋਈ। ਇਹ ਸਭ ਤੋਂ ਵੱਡੀ ਗੱਲ ਸੀ। ਚਾਹੇ ਮੰਦਰ ਸੀ, ਚਾਹੇ ਗੁਰਦੁਆਰਾ ਸਾਹਿਬ ਸੀ, ਚਾਹੇ ਮਸਜਿਦ ਸੀ, ਸਭ ਨੂੰ ਬਰਾਬਰ ਰੱਖਿਆ ਜਾਂਦਾ ਸੀ। ਪਵਨ ਅੰਕਲ ਨੇ ਪੰਜ ਮੰਤਰੀ ਦੇ ਨਾਂ ਗਿਣਾਏ, ਮੈਨੂੰ ਤਾਂ ਨਹੀਂ ਪਤਾ, ਪਰ ਚਲੋ ਬੜੀ ਵੱਡੀ ਗੱਲ ਹੈ। ਐਂ ਹੀ ਤੁਹਾਡੇ ਤੋਂ ਸਿੱਖ ਕੇ ਬੰਦੇ ਨੂੰ ਪਤਾ ਲੱਗਦਾ ਹੈ ਕਿ ਉਸ ਸਮੇਂ 'ਚ ਵੀ ਅਲੱਗ-ਅਲੱਗ ਜਾਤਾਂ ਦੇ ਸਾਰੇ ਮੰਤਰੀ ਸੀ ਜਿਹੜੇ ਲੋਕਾਂ ਨੂੰ ਰਿਪਰੈਜ਼ੈਂਟ ਕਰਦੇ ਸੀ।
ਤੇ ਇਸ ਗੁਰੂ ਦੀ ਇਹ ਖਾਸੀਅਤ ਸੀ, ਜੋ ਕਹਿਤਾ ਫਿਰ ਉਹਦੇ ਤੇ ਅਟਲ ਰਹੇ, ਕਦੇ ਪਿਛਾਂਹ ਨਹੀਂ ਮੁੜ ਕੇ ਵੇਖਿਆ। ਇਹ ਜਿਹੜਾ ਮੋਢੀ ਉਹਦਾ ਫਰਜ਼ ਬਣਦਾ ਹੈ, ਜੇ ਬੰਦਾ ਵਾਰੀ ਵਾਰੀ ਸਲਿੱਪ ਮਾਰ ਜੇ ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਤਾਂ ਹੀ ਲੋਕ ਉਹਨਾਂ ਨੂੰ ਯਾਦ ਕਰਦੇ ਆ। ਸੋ ਅਸੀਂ ਤਾਂ ਐਸੇ ਇਹ ਤਾਂ ਬੱਸ ਸਟੈਂਡ ਹੀ ਬਾਅਦ ਚ ਬਣਿਆ ਜਦੋਂ ਅਸੀਂ ਇੱਥੇ ਆਏ ਹਾਂ। ਮੈਨੂੰ ਲੱਗਦਾ ਕਮੇਟੀ ਦੇ ਦਫ਼ਤਰ ਵੀ ਬਾਅਦ ਚ ਬਣਿਆ, ਇੱਥੇ ਖੇਡ ਕੇ ਵੱਡੇ ਹੋਏ ਆ ਇਸ ਜਗ੍ਹਾ 'ਚ। ਛੱਪੜ ਹੋਇਆ ਕਰਦਾ ਸੀ ਇੱਥੇ ਤੇ ਅਠਾਰਾਂ ਫੁੱਟ ਟੋਇਆ ਸੀ ਪਿੱਛੇ ਵਾਲਾ ਤੇ ਕੱਚਾ ਜਿਹਾ ਬੱਸ ਸਟੈਂਡ ਹੁੰਦਾ ਸੀ। ਜਦੋਂ ਅਠਾਨਵੇਂ ਵਿੱਚ ਅਸੀਂ ਇੱਥੇ ਸ਼ਿਫਟ ਹੋਏ, ਇੱਕ ਸੱਤਪਾਲ ਦਾ ਘਰ ਹੁੰਦਾ ਸੀ ਮੰਗਲ ਅੰਕਲ ਦਾ, ਕੱਚਾ ਇਹ ਵੀ ਸੀ। ਆਹ ਗਲੀਆਂ ਵੀ ਬਾਅਦ ਚ ਕੱਢੀਆਂ ਆ ਕੇ। ਇੱਥੇ ਪਾਣੀ ਦਾ ਵੀ ਇੰਤਜ਼ਾਮ ਨਹੀਂ ਹੁੰਦਾ ਸੀ, ਲਾਈਟ ਦੀ ਤਾਂ ਗੱਲ ਹੀ ਛੱਡ ਦਿਓ। ਤੇ ਹੌਲੀ ਹੌਲੀ ਵੇਖ ਲਓ ਕੁਦਰਤ ਦੇ ਰੰਗਾਂ ਦਾ, ਤੇ ਐਂ ਸ਼ਹਿਰ ਵੀ ਵੱਧ ਗਿਆ। ਅੱਜ ਉਸ ਥਾਂ ਤੇ ਅੱਜ ਉਸ ਪਰਮਾਤਮਾ ਨੇ ਮੌਕਾ ਦਿੱਤਾ ਹੈ। ਸ਼ਾਇਦ ਇਸੇ ਕਰਕੇ ਲੇਟ ਹੋਣਾ ਸੀ ਵੀ ਸਾਰਿਆਂ ਨੇ ਇਕੱਠੇ ਹੋ ਕੇ ਕੰਮ ਨੇਪਰੇ ਚੜਾਉਣਾ ਸੀ। ਇਸ ਗੱਲ ਦੀ ਵੀ ਉਸ ਪਰਮਾਤਮਾ ਦਾ ਧੰਨਵਾਦ ਹੈ। ਅੱਜ ਇੱਕ ਹੋਰ ਨਵੀਂ ਖੁਸ਼ਖਬਰੀ ਇਹ ਵੀ ਅੱਜ ਜਲਾਲਾਬਾਦ ਦੀਆਂ ਜਿੰਨੀਆਂ ਪੀਸੀ ਦੀ ਸੜਕਾਂ ਨੇ, ਅੱਜ ਉਹਦੀ ਸ਼ੁਰੂਆਤ ਕਰਨ ਵਾਸਤੇ ਸਪੈਸ਼ਲ ਆਏ ਹਾਂ। ਅੱਜ ਸ਼ੁਰੂਆਤ ਹੋ ਜੂਗੀ, ਹੋਰ ਪੰਜ ਸੱਤ ਦਿਨ ਚ ਸਾਰੇ ਸ਼ਹਿਰ ਦੀਆਂ ਸੜਕਾਂ ਬਣਾ ਕੇ ਨਿਬੜ ਜੂਗਾ ਜਿਹੜੇ ਖੱਡੇ ਰੋੜੇ ਪਏ ਆ।
ਬੋਲੇ ਸੋ ਨਿਹਾਲ।
ਔਰ ਇੱਕ ਹੋਰ ਵੱਡੀ, ਪਤਾ ਨਹੀਂ ਮਹਾਰਾਜਾ ਰਣਜੀਤ ਸਿੰਘ ਦੀ ਕਿਰਪਾ ਸੀ, ਹੁਣੇ ਫੋਨ ਆਇਆ, ਸੋਲਾਂ ਕਰੋੜ ਰੁਪਇਆ ਹੋਰ ਮਿਲਿਆ ਆਪਾਂ ਨੂੰ ਜਲਾਲਾਬਾਦ ਦਾ, ਹੁਣੇ ਹੁਣੇ ਮਿਲਿਆ। ਪਰ ਉਹ ਟੈਂਡਰ ਲੱਗ ਰਿਹਾ ਤਾਂ ਫਿਰ ਦੱਸੂਗਾ, ਮਿਲ ਗਿਆ ਆਪਾਂ ਨੂੰ, ਹੁਣ ਮਹਾਰਾਜ ਕਿਰਪਾ ਕਰਨਗੇ। ਤੇ ਬਾਰਾਂ ਕਰੋੜ ਜਿਹੜੀ ਹੋਰ ਵੱਡੀ ਮੰਗ ਸੀ ਜਿਹੜੀ ਸ਼ਹਿਰ ਦੀ ਪਾਣੀ ਵਾਲੀ, ਵੀ ਗੰਦਾ ਪਾਣੀ ਪੀਣ ਵਾਲੇ ਪਾਣੀ ਚ ਆਉਂਦਾ ਹੈ, ਬਾਰਾਂ ਕਰੋੜ ਰੁਪਇਆ ਸਰਕਾਰ ਨੇ ਦੇ ਦਿੱਤਾ ਹੈ। ਸਾਢੇ ਸੱਤ ਕਰੋੜ ਪਹਿਲੀ ਕਿਸ਼ਤ ਚ ਆ ਗਿਆ, ਉਹਦਾ ਟੈਂਡਰ ਲੱਗ ਗਿਆ। ਸਾਰੀਆਂ ਪਾਈਪਾਂ ਜਿਹੜੀਆਂ ਜਿੰਨੀਆਂ ਵਸਤੀਆਂ ਸਾਡੀਆਂ ਬਾਹਰਲੀਆਂ, ਸਾਰੀਆਂ ਪਾਈਪਾਂ ਪੱਟ ਕੇ ਨਵੀਆਂ ਪਾਣੀ ਦੀ ਲੱਗਣਗੀਆਂ ਪੈਣਗੀਆਂ, ਤਾਂ ਕਿ ਪੀਣ ਵਾਲਾ ਪਾਣੀ ਸਾਰਿਆਂ ਨੂੰ ਚੰਗਾ ਮਿਲੇ। ਬਾਕੀ ਅੱਜ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਸਾਰੀ ਉਹ ਕਹਿੰਦੇ ਆ ਨਾ, ਚਾਹੇ ਸਿੱਖ ਹੋਵੇ, ਚਾਹੇ ਮੁਸਲਮਾਨ ਹੋਵੇ, ਚਾਹੇ ਹਿੰਦੂ ਹੋਵੇ, ਅਸੀਂ ਹੈ ਤਾਂ ਸਾਰੇ ਇੱਕੋ ਹੀ ਹਾਂ। ਠੀਕ ਹੈ, ਅਲੱਗ-ਅਲੱਗ ਧਰਮ ਹੈ, ਸਾਨੂੰ ਸਾਰਿਆਂ ਦਾ ਸਤਿਕਾਰ ਵੀ ਕਰਨਾ ਚਾਹੀਦਾ ਹੈ। ਸੋ ਗੁਰੂ ਸਾਹਿਬ ਦੀ ਅਰਦਾਸ ਕਰਕੇ ਅੱਜ ਇਹ ਕੰਮ ਨੇਪਰੇ ਚੜ੍ਹਨ ਜਾ ਰਿਹਾ ਹੈ ਜੀ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਮੈਂ ਆਪਦੇ ਨਗਰ ਕੌਂਸਲ ਦੇ ਸਾਰੇ ਸਟਾਫ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਬੜੀ ਜਲਦੀ ਤੇ ਤੇਜ਼ੀ ਨਾਲ ਇਹ ਕੰਮ ਨੂੰ ਨੇਪਰੇ ਚਾੜਿਆ। ਉਹਨਾਂ ਦਾ ਡਿਸਾਈਡ ਕਰ ਲਓ, ਜਿਹੋ ਜਿਹਾ ਬਣਾਉਣਾ, ਚਾਰ ਦਿਨ ਲੇਟ ਸ਼ੁਰੂ ਕਰ ਲਿਓ ਜੀ, ਪਰ ਵੱਡਾ ਬਣਾਇਓ, ਟੌਪ ਦਾ ਬਣਾਇਓ। ਇਹ ਦਿਨ ਰੋਜ਼ ਰੋਜ਼ ਨਹੀਂ ਆਉਣੇ। ਦੋ ਚਾਰ ਪੰਜ ਲੱਖ ਘਟਿਆ ਆਪਾਂ ਹੋਰ ਦੇ ਦਿਆਂਗੇ। ਬਹੁਤ ਬਾਬੇ ਦੀ ਕਿਰਪਾ ਹੈ, ਕੋਈ ਫਰਕ ਨਹੀਂ ਪੈਣਾ।
ਬੋਲੇ ਸੋ ਨਿਹਾਲ।
ਤੁਸੀਂ ਮੇਰੇ ਨਾਲ ਕਮਿਟਮੈਂਟ ਕੀਤੀ ਸੀ, ਜਿੰਨੇ ਕਮੇਟੀ ਦੇਊਗੀ ਡਬਲ ਅਸੀਂ ਲਾਵਾਂਗੇ, ਤੇ ਉਸ ਤੋਂ ਗਾਂਹ ਘਟ ਗਏ ਉਹ ਮੈਂ ਲਾ ਦਿਆਂਗਾ। ਕਿਉਂ ਪ੍ਰਧਾਨ ਜੀ, ਅਸੀਂ ਲਾ ਦਿਆਂਗੇ ਸਾਰੇ ਰਲ ਕੇ। ਠੀਕ ਹੈ ਜੀ। ਹੁਣ ਬਈ ਜਾਂ ਤਾਂ ਲੰਘਦੇ ਟੱਪਦੇ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਵੀ ਵਾਕਈ ਇੱਥੇ ਲੋਕਾਂ ਨੇ ਕੰਮ ਕੀਤਾ ਹੈ, ਫਿਰ ਤਾਂ ਉਸ ਗੱਲ ਦਾ ਮਜ਼ਾ ਹੈ, ਫਿਰ ਜੋ ਮਰਜ਼ੀ ਕਰਾ ਲਿਆ ਜੀ। ਇੰਨੇ ਕਹਿੰਦਾ ਤੁਹਾਡਾ ਸਭ ਦਾ ਧੰਨਵਾਦ। ਮੈਂ ਸਾਰੇ ਪੱਤਰਕਾਰ ਸਾਹਿਬਾਨ ਦਾ ਵੀ ਧੰਨਵਾਦੀ ਹਾਂ ਜਿਹੜੇ ਸਵੇਰ ਦੇ ਖੜੇ ਹੈ, ਅਸੀਂ ਲੇਟ ਹੋ ਗਏ, ਉਹਦੇ ਵਾਸਤੇ ਮਾਫੀ। ਹੁਣ ਆਪਾਂ ਬਾਬਾ ਅੰਬੇਦਕਰ ਸਾਹਿਬ ਦੇ ਚੌਂਕ 'ਤੇ ਜਾਣਾ ਹੈ, ਸੇਠੀ ਸਾਹਿਬ ਦੇ ਹਸਪੀਟਲ ਜਿੱਥੇ ਬਾਬਾ ਬਚਿੱਤਰ ਸਿੰਘ ਦਾ ਗੁਰਦੁਆਰਾ ਸਾਹਿਬ ਹੈ, ਉੱਥੋਂ ਪੀਸੀ ਦੀ ਸ਼ੁਰੂਆਤ ਕਰਨੀ ਹੈ। ਕਿਰਪਾ ਕਰਕੇ ਉੱਥੇ ਵੀ ਆ ਜਾਓ ਤਾਂ ਕਿ ਸ਼ਹਿਰ ਵਾਲਿਆਂ ਨੂੰ ਇਹ ਥੋੜਾ ਜਿਹਾ ਹੌਸਲਾ ਹੋ ਜਾਏ ਵੀ ਕੰਮ ਸਾਡੇ ਸ਼ਹਿਰ ਦਾ ਨਗਰ ਕੌਂਸਲ ਦਾ ਚਾਲੂ ਹੈ। ਇਹ ਤੋਂ ਬਾਅਦ ਲੁਧਿਆਣੇ ਚਲੇ ਜਾਣਾ, ਬਾਈ ਇਲੈਕਸ਼ਨ ਡਿਊਟੀ ਹੈ, ਹੁਣੇ ਆਏ ਆ, ਹੁਣੇ ਚਲੇ ਜਾਣਾ। ਅੱਜ ਫਰਸ਼ ਹੀ ਕਹਿੰਦੇ ਅੱਜ ਹੀ ਕਰਾਉਣਾ ਸ਼ੁਰੂ, ਮੈਂ ਕਿਹਾ ਅੱਜ ਕਰਾ ਲਓ। ਇਹਨੇ ਕਹਿੰਦਾ ਸਭ ਦਾ ਧੰਨਵਾਦ। ਹੁਣ ਜਿਹਨੂੰ ਪਰਮਾਤਮਾ ਨੇ ਇੱਕ ਹੱਥ ਤੇ ਇੱਕ ਚੱਕ ਦਿਆ ਜੀ, ਜਿਹਨੂੰ ਦੋ ਦਿੱਤੇ ਆ ਦੋ ਚੱਕ ਦਿਆ ਜੀ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।